ਲੋਕ ਉਹਨਾਂ ਤੇ ਦਇਆ ਕਰਕੇ, ਤਰਸ ਕਰਕੇ ਉਹਨਾਂ ਨੂੰ ਗਿਆਨ ਦਾ ਦਾਨ ਦਿੰਦੀ ਹੈ। ਪਹਿਲਾਂ ਪੰਡਤਾਂ ਨੂੰ ਦਿੰਦੀ ਰਹੀ ਹੈ, ਪਰ ਪੰਡਤਾਂ ਨੇ ਕੰਮ ਛੱਡਤਾ। ਰੋਵੇਂ ਪੰਡਤ ਗਿਆਨ ਗਵਾਏ, ਪੰਡਤ ਰੋਵੇਂ ਗਿਆਨ ਗਵਾਏ। ਸਮਝੇ ਨਹੀਂ? ਜੇ ਗਿਆਨ ਗਵਾ ਲਿਆ ਤੇ ਫਿਰ ਰੋਣਾ ਹੀ ਹੈ ਨਾ। ਗਿਆਨ ਛੱਡ ਦਿੱਤਾ ਪੰਡਤ ਨੇ, ਜਾਣ ਬੁੱਝ ਕੇ ਛੱਡਤਾ ਗਿਆਨ। ਉਹ ਕਿਹਨੇ ਕੀਤਾ ਸੀ? ਪੰਡਤ ਨੂੰ ਕਿਹਨੇ ਕੀਤਾ ਸੀ ਖਰਾਬ? ਵਿਸ਼ਨੂੰ ਨੇ, ਰਾਜ ਨੇ, ਰਾਜੇ ਨੇ। ਸਿੱਖਾਂ ਨੂੰ ਕਿਹਨੇ ਕੀਤਾ ਖਰਾਬ? ਇਸੇ ਰਾਜ ਨੇ ਸਿੱਖਾਂ ਨੂੰ ਖਰਾਬ ਕੀਤਾ। ਇਸੇ ਕਰਕੇ ਪੁਰਾਣੇ ਸਿੰਘ ਕਹਿੰਦੇ ਹੁੰਦੇ ਸੀ, ਫੱਕਰ ਜਿਹੜੇ ਸੀ, ਕਹਿੰਦੇ ਜਿਹੜੀ ਪਹਿਲਾਂ ਮੱਤ ਸੀ ਨਾ ਵੈਦਿਕ ਮੱਤ, ਆਦ ਮੱਤ ਸੀ ਵੈਦਿਕ ਮੱਤ, ਵੇਦ ਤੇ ਖੜੀ ਸੀ। ਸਿਮਰਤ ਸ਼ਾਸਤਰ ਤਾਂ ਬਾਅਦ ਚ ਬਣੇ ਨੇ। ਪੰਡਤ ਨੇ ਬਾਟ ਪਾੜੀ ਹੈ, ਰਸਤਾ ਪਾੜਿਆ, Gurmat ਦਾ ਰਸਤਾ ਛੱਡ ਕੇ ਪੱਥਰ ਪੂਜਾ ਦਾ ਰਸਤਾ ਸ਼ੁਰੂ ਕਰ ਲਿਆ। ਸਾਰੀ ਗੱਲ ਕਬੀਰ ਦੀ ਖੋਲ ਕੇ ਦੱਸੀ ਹੋਈ ਹੈ ਸ਼ਲੋਕਾਂ ਦੇ ਵਿੱਚ। ਕਹਿੰਦੇ ਜਿਹੜੇ ਰੋਗ ਨਾਲ ਬੱਕਰੀ ਮਰ ਗਈ, ਪਹਿਲੀ ਮੱਤ ਮਰ ਗਈ ਨਾ, ਸੋਈ ਰੋਗ ਪਠੋਰੇ ਨੂੰ। ਆ ਜਿਹੜਾ ਸਿੱਖ ਹੈ, ਸਿੱਖ ਮੱਤ ਹੈ ਨਾ, ਇਹਨੂੰ ਵੀ ਉਹ ਰੋਗ ਪੈਦਾ ਹੋ ਗਿਆ। ਜਦੋਂ ਇਹਨਾਂ ਨੇ ਖਾਲਿਸਤਾਨ ਦਾ ਨਾਰਾ ਲਾਤਾ, ਜਦੇ ਹੀ ਇਹ ਕੱਢ ਲਿਆ ਸੀ ਸ਼ਲੋਕ ਉਹਨਾਂ ਨੇ। ਜਦੋਂ ਇਹ ਰਾਜ ਕਰੇਗਾ Khalsa ਦੀ ਆਵਾਜ਼ ਬੁਲੰਦ ਕੀਤੀ ਹੈ, ਉਹ ਇਹ ਬੋਲਣ ਲੱਗੇ ਸੀ, ਜਿਹੜੇ ਰੋਗ ਨਾਲ ਬੱਕਰੀ ਮਰ ਗਈ ਸੋਈ ਰੋਗ ਪਠੋਰੇ ਨੂੰ, ਉਹੀ ਰੋਗ ਲੱਗ ਗਿਆ ਇਹਨੂੰ ਪਠੋਰੇ ਨੂੰ।
ਰਾਜ ਵਾਲਾ।
ਹਾਂ, ਰਾਜ ਵਾਲਾ, ਜਿਹੜਾ ਰਾਜ ਵਾਲਾ ਮਾਇਆ ਵਾਲਾ ਰੋਗ ਹੈ ਨਾ, ਇਹ ਨਹੀਂ ਰਹਿਣ ਦਿੰਦਾ।
ਰੋਗ ਪਠੋਰੇ ਨੂੰ,
ਹਾਂ, ਇਹ ਤਾਂ ਛੋਟਾ ਜਿਹਾ ਸੀ ਅਜੋ 1999 ਜੇ ਪਠੋਰਾ ਪੈਦਾ ਹੋਇਆ ਸੀ ਨਾ। ਪਹਿਲਾਂ ਤਾਂ Guru ਸੀਗੇ, ਉਹਨਾਂ ਦਾ ਰੋਗ ਲੱਗਣਾ ਨਹੀਂ ਸੀ। ਜਦੇ ਬੰਦਾ ਬਹਾਦਰ ਆ ਗਿਆ, ਕਿੰਨਾ ਚਿਰ ਹੋਇਆ? ਪਠੋਰਾ ਹੀ ਦੱਸਿਆ ਹੋਇਆ ਉੱਥੇ, ਸੋਈ ਰੋਗ ਪਠੋਰੇ ਨੂੰ। ਬਹੁਤ ਗੱਲ ਡੂੰਘੀ ਸੀ। ਮੂਰਖਾਂ ਨੂੰ ਕੀ ਪਤਾ, ਬੁੱਝਣ ਵਾਲੇ ਨੇ ਬੁੱਝ ਲਈ, ਜਿਹੜੇ ਬੁੱਝਦੇ ਤੇ ਉਹਨਾਂ ਨੇ ਬੁੱਝ ਲਈ, ਦੂਜਿਆਂ ਨੂੰ ਉਹਨਾਂ ਨੇ ਦੱਸਿਆ ਹੀ ਨਹੀਂ। ਕਹਿ ਦਿੰਦੇ ਸੀ, ਆਪਣੇ ਗੱਲ ਕਹਿ ਦਿੰਦੇ ਸੀ, ਜਿਹੜੇ ਰੋਗ ਨਾਲ ਬੱਕਰੀ ਮਰ ਗਈ ਸੋਈ ਰੋਗ ਪਠੋਰੇ ਨੂੰ।
ਪਠੋਰੇ ਨੂੰ
ਲੋਕਾਂ ਨੇ ਤਾਂ ਉਹ ਕਹਾਵਤ ਬਣਾ ਲਈ, ਪਰ ਇਹਦੇ 'ਚ ਬਹੁਤ ਗੱਲ ਛੁਪੀ ਗਹਿਰੀ ਸੀ, ਗੱਲ ਬਹੁਤ ਗਹਿਰੀ ਸੀ, ਬਹੁਤ ਗਹਿਰੀ ਸੀ।
ਡੂੰਘੀ ਗੱਲ ਆ।
ਉਹਨਾਂ ਨੂੰ ਦਰਦ ਵੀ ਸੀ ਇਹ ਚੋਟ ਦਾ, ਉਹਨਾਂ ਦੇ ਦਰਦ 'ਚੋਂ ਗੱਲ ਆਈ ਹੋਈ ਸੀ। ਇਹ ਕੀ ਹੋ ਗਿਆ, ਇਹ ਪਠੋਰੇ ਨੂੰ ਕਿਵੇਂ ਰੋਗ ਲੱਗ ਗਿਆ? ਪਹਿਲਾਂ ਬੱਕਰੀ ਮਰੀ ਹੈ, ਸਾਰੀ Gurbani ਦੱਸਦੀ ਹੈ, ਉਹ ਸਭ ਕੁਝ ਲਿਖਿਆ ਹੋਇਆ ਹੈ। ਇਹ ਫੇਰ ਉਧਰ ਨੂੰ ਜਾਣ ਲੱਗੇ।
ਜਦੋਂ ਮੱਤ ਮਾਰੀ ਜਾਂਦੀ ਹੈ ਐਵੇਂ ਹੁੰਦਾ। ਅਸਲ ਦੇ ਵਿੱਚ ਜਿਹੜੇ ਵਿਰੋਧੀ ਸੀ, ਜਦੋਂ ਹਾਰ ਗਏ ਨਾ, ਉਹ ਘੁਸਪੈਠ ਕਰ ਲਈ ਇਸ ਮੱਤ ਚ ਆ ਕੇ ਉਹਨਾਂ ਨੇ ਦਿਸ਼ਾਹੀਨ ਕਰਤੀ ਘੁਸਪੈਠ ਕਰਕੇ। ਉਹ ਪਿਛੜੇ ਗਏ ਜਿਹੜੇ ਅਸਲੀ ਸੀਗੇ, ਉਹ ਹਾਸ਼ੀਏ ਤੇ ਕਰਤੇ, ਰੌਲਾ ਪਾ ਕੇ ਹਲਲ ਕਰਕੇ ਆਪਣਾ ਹੀ ਪੰਥ ਬਣਾ ਲਿਆ, ਬਹਿ ਗਿਆ। ਇਹ ਲਲਾ ਲਲਾ ਕਰਕੇ ਹੋਏ ਹੋਏ ਨੇ, ਆ ਧੂੜ ਉਡਾ ਕੇ ਹੀ। ਧੂੜ ਕਾਹਦੇ ਉਡਾਉਂਦੇ ਨੇ ਇਹਨੇ ਬੰਦੇ ਇਕੱਠੇ ਕਰਕੇ, ਤਾਂ ਕਿ ਪਤਾ ਹੀ ਨਾ ਲੱਗੇ ਗੱਲ ਕੀ ਹੈ। ਗੱਲਬਾਤ ਤਾਂ ਹੁਣ ਮੂਹਰੇ ਆਉਣ ਲੱਗੀ ਹੌਲੀ ਹੌਲੀ, ਸ਼ੁਰੂ ਤਾਂ ਹੋ ਗਈ ਗੱਲ, ਹੋਣੀ ਸੀ ਆਖਰ ਇੱਕ ਦਿਨ ਸ਼ੁਰੂ, ਇਹ ਤਾਂ ਪਤਾ ਹੀ ਸੀ ਵੀ ਇੱਕ ਦਿਨ ਗੱਲ ਤਾਂ ਸ਼ੁਰੂ ਹੋਣੀ ਹੋਣੀ ਹੈ। ਇਹਨਾਂ ਕੋਲ ਕਹਿਣ ਨੂੰ ਕੁਝ ਨਹੀਂ ਬਚਿਆ। ਇੰਨਾ ਟਾਈਮ ਦੇ ਦਿੱਤਾ ਇਹਨਾਂ ਨੂੰ, ਜਾਣ ਬੁੱਝ ਕੇ ਦਿੱਤਾ ਟਾਈਮ। ਟਾਈਮ ਜਿਹੜਾ ਹੁੰਦਾ ਨਾ, ਉਹ ਦੇਣਾ ਚਾਹੀਦਾ ਹੀ ਹੁੰਦਾ, ਕਿਉਂਕਿ ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਕੂੜ ਨੇ ਆਪਣੇ ਆਪੇ ਖੋਟਾ ਸਾਬਤ ਹੋ ਜਾਣਾ, ਤੁਹਾਨੂੰ ਦਲੀਲਾਂ ਦੇਣ ਦੀ ਲੋੜ ਹੀ ਨਹੀਂ। ਸਮਾਂ ਜਿਹੜਾ ਹੈ ਕਾਲ ਹੈ, ਸਮਾਂ ਕਾਲ ਹੈ। ਕਾਲ ਕਾਹਦਾ? ਝੂਠ ਦਾ। ਸੱਚ ਦਾ ਕਾਲ ਨਹੀਂ ਹੈ ਸਮਾਂ, ਸੱਚ ਤੇ ਕੋਈ ਅਸਰ ਨਹੀਂ ਕਾਲ ਦਾ। ਸਿਆਣੇ ਜਿਹੜੇ ਬੰਦੇ ਹੁੰਦੇ ਨੇ, ਝੂਠ ਨੂੰ ਬੜਾ ਟਾਈਮ ਦਿੰਦੇ ਨੇ, ਖੁੱਲਾ ਰਸਤਾ ਛੱਡ ਦਿੰਦੇ ਨੇ ਵੀ ਦੂਰ ਤੇ ਫਿਰਿਆ ਜਿੱਥੇ ਮਰਜ਼ੀ ਚੁਗਿਆ। ਉਹਨਾਂ ਨੇ ਖੁੱਲਾ ਰਸਤਾ ਛੱਡਤਾ ਬਸ, ਵੀ ਤੁਸੀਂ ਭਾਣੇ 'ਚ ਰਹੋ, ਇਹਨਾਂ ਨੂੰ ਖੁੱਲਾ ਛੱਡ ਦਿਓ, ਚੁਗਣ ਤੋਂ ਦੂਰ ਤੇ। ਇਹਨਾਂ ਨੇ ਕਹਾ ਹੁਣ ਹੈ ਹੀ ਨਹੀਂ ਕੋਈ, ਉਹਨਾਂ ਨੇ ਕਹਾ ਹੁਣ ਹੈ ਹੀ ਨਹੀਂ ਕੋਈ, ਖਤਮ ਹੋ ਗਏ, ਸਾਨੂੰ ਕੋਈ ਰੋਕਣ ਵਾਲਾ ਹੀ ਨਹੀਂ। ਪਰ ਉਹਨਾਂ ਨੂੰ ਤਾਂ ਪਤਾ ਸੀ, ਉਹ ਤਾਂ ਵਿਸ਼ਵਾਸ ਕਰਦੇ ਸੀ ਕੂੜ ਨੂੰ ਖੁੱਟੇ ਨਾਨਕਾ ਓੜਕ ਸੱਚ ਰਹੀ। ਇਹਨਾਂ ਨੂੰ ਪਤਾ ਹੀ ਨਹੀਂ ਹੈ, ਇਹਨਾਂ ਨੂੰ ਵਿਸ਼ਵਾਸ ਨਹੀਂ ਹੈ ਬਾਣੀ ਤੇ। ਜੇ Gurbani ਤੇ ਵਿਸ਼ਵਾਸ ਹੁੰਦਾ ਤਾਂ ਕੂੜ ਨੂੰ ਕਿਉਂ ਫੜਦੇ ਇਹ? ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਇਹ ਕੂੜ ਨੂੰ ਕਿਉਂ ਫੜਦੇ, ਸੱਚ ਨੂੰ ਕਿਉਂ ਨਾ ਫੜਦੇ? ਕੂੜ ਜਿਹਨੇ ਫੜਿਆ ਉਹਦੀ ਮੌਤ ਨਿਸ਼ਚਿਤ ਹੈ। ਕੂੜ ਦਾ ਖੋਟ ਮੂਹਰੇ ਆਪੇ ਹੀ ਆ ਜਾਣੀ ਹੈ ਸੰਸਾਰ ਦੇ ਲੋਕਾਂ ਦੇ। ਲੋੜ ਨਹੀਂ ਸੀ ਕੁਝ ਕਹਿਣ ਦੀ। ਜੇ ਪਹਿਲਾਂ ਬੋਲਦੇ, ਕਰਮ ਆਪੇ ਬੋਲ ਪੂਗਾ, ਬੋਲਣ ਦੀ ਕੀ ਲੋੜ ਹੈ? ਕਹਿੰਦੇ ਉਹ ਨਿੰਦਿਆ ਹੋ ਜਾਂਦੀ, ਕੀ ਬੋਲਣ ਦੀ ਲੋੜ ਸੀ? ਨਾਲੇ ਉਹਨਾਂ ਖਰਾ ਕੋਈ ਥਾਵ ਨਹੀਂ ਬੋਲਦੇ, ਕਮੀਆਂ ਸਾਰਿਆਂ 'ਚ ਸੀ। Gurmat ਦਾ ਗਿਆਨ ਹੈ ਨਹੀਂ ਸੀ, Gurmat ਦਾ ਗਿਆਨ ਹੀ ਖਰਾ ਕਰਦਾ। ਬਸ Gurmat ਦੀ ਉਹ ਗੱਲ ਕਹਿਣੀ ਹੈ, ਖੋਟਾ ਖਰਾ ਕਿਸੇ ਤੇ ਤਾਂ ਹੋਰ ਤਾਂ ਕੋਈ ਆਪਾਂ ਪਰਸਨਲ ਅਟੈਕ ਤਾਂ ਕਿਸੇ ਤੇ ਨਹੀਂ ਕਰਨਾ। ਪਰਸਨਲ ਅਟੈਕ ਦੀ ਕੋਈ ਲੋੜ ਨਹੀਂ ਕਰਨ ਦੀ। Gurmat ਦੀ ਤਸਵੀਰ ਦਿਖਾ ਦਿਓ, ਸ਼ੀਸ਼ਾ ਦਿਖਾ ਦਿਓ, ਆਪਣਾ ਆਪਣਾ ਮੂੰਹ ਸਾਰੇ ਦੇਖ ਲੈਣ। ਬਾਕੀ ਪਬਲਿਕ ਜਾਣਦੀ ਹੋਈ ਹੈ ਸਾਰੀ, ਸਾਰੇ ਜਾਣਦੇ ਹੀ ਨੇ। ਸ਼ੀਸ਼ਾ ਤਾਂ ਆਪੇ ਦੱਸ ਦਿੰਦਾ ਵੀ ਸ਼ੀਸ਼ਾ ਭਾਈ ਮੂੰਹ ਤਾਂ ਆਪਣਾ ਹੀ ਦੇਖ ਲੈ ਆਪੇ, ਅਸੀਂ ਨਹੀਂ ਕੁਝ ਕਹਿਣਾ।
ਅਸੀਂ ਕਾਹਦੇ ਕੁਝ ਕਹੀਏ, ਸ਼ੀਸ਼ਾ ਲੱਗਿਆ ਹੋਇਆ, ਆਪਣਾ ਆਪਣਾ ਮੂੰਹ ਦੇਖ ਲਓ ਸਾਰੇ। ਹੁਣ ਆ ਗਿਆ ਟਾਈਮ ਕਿ ਆਪਣਾ ਆਪਣਾ ਮੂੰਹ ਦੇਖੋ ਸਾਰੇ, ਆਪਣੇ ਅੰਦਰ ਝਾਕ ਕੇ ਦੇਖੋ ਕੀ ਗੱਲ ਹੈ। ਬਸ ਲੋੜ ਨਹੀਂ ਕਿਸੇ ਨੂੰ ਕਹਿਣ ਦੀ।
ਆਪਣੇ Gurbani ਮੇਂ ਸਿਰ ਨਿਵਾ
ਆਹ ਆਪਣੇ Gurbani ਵਿੱਚ ਸਿਰ ਨੀਵਾਂ ਕਰਕੇ ਦੇਖਣ ਦਾ ਸਮਾਂ ਹੈ, ਹੋਰ ਕੁਝ ਨਹੀਂ, ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਕਮੀਆਂ ਸਾਰਿਆਂ 'ਚ ਹੋਣਗੀਆਂ, ਕਿਸੇ 'ਚ ਘੱਟ ਕਿਸੇ 'ਚ ਵੱਧ, ਪਰ ਅਸੀਂ ਵੱਧ ਵਾਲਿਆਂ ਤੇ ਘੱਟ ਵਾਲਿਆਂ ਤੇ ਕੀ ਲੈਣਾ, ਅਸੀਂ ਤਾਂ ਆਪਣੀ ਆਪਣੀ ਕਮੀ ਦੂਰ ਕਰਨੀ ਹੈ। ਲੈਣਾ ਜੇ ਲੈਣਾ ਕੁਝ Guru ਤੇ ਲੈਣਾ, ਇੱਥੋਂ ਕੋਈ ਨਹੀਂ ਲੈਣਾ ਸੰਸਾਰ 'ਚੋਂ। ਇਹ ਮੰਨ ਕੇ Sikhi ਵੱਲ ਨੂੰ ਜਾ ਹੁੰਦਾ, ਦੂਜੇ ਦੀਆਂ ਕਮੀਆਂ ਦੇਖ ਕੇ Sikhi ਵੱਲ ਨੂੰ ਨਹੀਂ ਜਾ ਹੁੰਦਾ, ਆਪਣੀਆਂ ਕਮੀਆਂ ਦੇਖ ਕੇ Sikhi ਵੱਲ ਨੂੰ ਜਾ ਹੁੰਦਾ। Sikhi ਦਾ ਰਸਤਾ ਹੀ ਆਪਣੀ ਕਮੀ ਦੇਖੋ, ਔਰ ਸਾਰੇ ਹੀ ਸਿੱਖ ਦੇਖਣ, ਜੇ ਕੋਈ ਸਿੱਖ ਹੈ ਆਪਣੀ ਕਮੀ ਦੇਖੇ, ਜੇ Sikhi ਛੱਡਤੀ ਫਿਰ ਰੌਲਾ ਹੀ ਕੋਈ ਨਹੀਂ, ਫਿਰ ਤਾਂ ਕੋਈ ਰੌਲਾ ਨਹੀਂ।
ਨਮੋ ਭੈਰਵੀ ਭਾਰਗਵੀਅੰ ਭਵਾਨੀ।
ਪੈਰਵੀ ਭਾਰਗਵੀਅੰ ਭਵਾਨੀ, ਭਾਰਗਵ ਨੇ ਜਿਹੜੇ ਇਹ ਭ੍ਰਿਗੂ ਜਿਹੜਾ ਰਿਸ਼ੀ ਸੀ ਉਹਦੀ ਮੱਤ ਹੈ, ਪੰਡਤ ਨੇ ਬ੍ਰਾਹਮਣ ਨੇ, ਉਹਨਾਂ ਦੀ ਮੱਤ ਕੀ ਹੈ? ਆ ਜਿਹੜਾ ਹੈ ਨਾ ਆਪਣੇ ਹੱਥ ਹਸਤਰੇਖਾ, ਉਹ ਭ੍ਰਿਗੂ ਰਿਸ਼ੀ ਦੀ ਉਹ ਜ਼ਿਆਦਾ ਇੱਧਰ ਨੂੰ ਦੇਖ, ਆਉਣ ਵਾਲਾ ਸਮਾਂ ਦੇਖ ਲੈਣਾ, ਕਿਸਮਤ ਦੇਖ ਲੈਣਾ, ਇਹ ਕਰਨਾ ਉਹ ਕਰਨਾ।
ਜੋਤਿਸ਼।
Gurmat ਨਹੀਂ ਮੰਨਦੀ ਜੋਤਿਸ਼, ਉਹਨੂੰ ਭਵਾਉਣ ਵਾਲੀ, ਉਹਨੂੰ Gurmat ਤੇ ਲਿਆਉਣ ਵਾਲੀ ਹੈ, ਪੁੱਠੇ ਰਾਹ ਪਈ ਹੋਈ ਆ ਉਹ ਮੱਤ। ਭਵਾਨੀ ਹੁੰਦਾ ਉਹਨੂੰ ਘੁਮਾ ਕੇ ਲਿਆਉਣਾ ਦੂਏ ਪਾਸੇ, ਵੀ ਇੱਧਰ ਨੂੰ ਨਹੀਂ ਜਾਣਾ, ਇਹਨੂੰ ਹੁਣ ਪ੍ਰੇਰ ਕੇ ਦੂਏ ਪਾਸੇ ਲਿਆਉਣਾ। ਭਵਾਨੀ ਉਹਨੂੰ ਕਹਿੰਦੇ ਨੇ, ਭੌਣਾ ਹੁੰਦਾ ਘੁੰਮਣਾ।
ਘੁਮਾ।
ਭਵਾਨੀ ਇਹਨੂੰ ਤਾਂ ਕਹਿੰਦੇ ਨੇ ਸਾਰਿਆਂ ਨੂੰ ਘੁਮਾ ਫਿਰਾ ਕੇ ਸਮਝਾ ਕੇ ਸਿੱਧੇ ਰਾਹ ਤੇ ਲਿਆਉਂਦੀ ਹੈ, ਤਾਂ ਭਵਾਨੀ ਹੈ। ਭਵ ਸਾਗਰ ਚੋਂ ਬਚਾ ਕੇ ਲਿਆਉਂਦੀ ਹੈ, ਇਹਦੇ ਵਿੱਚ ਨੂੰ ਨਾ ਜਾਓ, ਬਾਹਰ ਨੂੰ ਆ ਜਾਓ। ਇੱਧਰ ਤਾਂ ਰਸਤਾ ਮਰਨ ਵਾਲਾ ਡੁੱਬਣ ਵਾਲਾ ਹੀ ਹੈ, ਜੰਮਦੇ ਮਰਨ ਵਾਲਾ ਹੀ ਹੈ। ਆਰਾ ਠੀਕ ਹੈ, ਇੱਧਰ ਨੂੰ ਨਿਕਲ ਜਾਓ ਬਾਹਰ, ਕਿਨਾਰੇ ਕਿਨਾਰੇ ਰਹੋ, ਤੇ ਇਹਦੇ ਵਿੱਚ ਨਹੀਂ ਬਹੁਤਾ ਵੜੀਦਾ ਹੁੰਦਾ, ਕੰਢੇ ਕੰਢੇ ਤੁਰੀਦਾ ਹੁੰਦਾ ਦਰਿਆ ਦੇ। ਬਸ ਉਹਨਾਂ ਕੇ ਜਿੰਨੀ ਕੁ ਲੋੜ ਹੋਵੇ, ਪਾਣੀ ਦੀ ਲੋੜ ਹੈ, ਕਿਨਾਰੇ ਤੋਂ ਵੀ ਮਿਲ ਜੂਗਾ, ਵਿਚਾਲੇ ਜਾ ਕੇ ਜ਼ਰੂਰ ਭਰਨਾ ਤੁਸੀਂ ਵੀ ਵਿਚਾਲੇ ਲੈ ਕੇ ਆਉਣਾ ਦਰਿਆ ਦੇ ਪਾਣੀ। ਉਹਦੇ ਦਰਿਆ ਤੋਂ ਪਾਣੀ ਵੀ ਪੀਂਦੇ ਤੇ ਲੈਂਦੇ ਤੇ ਕਿਨਾਰੇ ਤੋਂ ਲੈ ਲੈਂਦੇ ਸੀ ਬਾਹਰ ਬਹਿ ਕੇ, ਜ਼ਿਆਦਾ ਜ਼ਿਆਦਾ ਕੋਈ ਹੋਏ ਉਸ ਪਾਣੀ ਤੇ ਹੀ ਚਲੇ ਜਾਓ, ਫਿਰ ਉੱਥੋਂ ਲਓ ਜਿੱਥੇ ਪੱਤਣ ਹੈ ਕੋਈ, ਜ਼ਰੂਰ ਤੁਸੀਂ ਫਾ ਲੈਣਾ ਜਿੱਥੋਂ ਲਓ।